ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਵੀਡੀਓ ਐਂਡ ਤੱਕ ਵੇਖਿਆ ਜੇ, ਆਡੀਓ ਇਗਨੋਰ ਨਾ ਕਰਿਆ ਜੇ। ਆ ਵੀਰ ਜੀ, ਇੱਕੇ ਮਾਲਕ ਕੋਲ, ਸੌਰੀ, ਇੱਕੇ ਮਾਲਕ ਕੋਲ ਵੀਰ ਜੀ ਟਰੈਕਟਰ ਤੇ ਆਪਣਾ ਆ ਮਸ਼ੀਨ ਵਿਕਾਊ ਆ। 36 30 ਟਰੈਕਟਰ ਜੇ ਵੀਰ ਜੀ, ਤੇ ਆਪਣਾ ਕੋਕਾ ਪੀਸ ਟਰੈਕਟਰ ਜੇ ਜਿਹਨੂੰ ਕਹੀਦਾ ਹੈ। ਮਾਡਲ 2006 ਆ, ਰੇਟ 2,75,000 ਰੁਪਈਆ। ਤੇ ਬਾਕੀ ਟਰੈਕਟਰ ਵੀ ਸਿਰਾ ਬਾਈ ਜੀ, ਤੇ ਇੰਜਣ, ਗੇਅਰ, ਲਿਫਟ ਬਿਲਕੁਲ ਓਕੇ ਆ। ਵੀਰ ਵੱਲੋਂ ਆ ਵੀ ਗਰੰਟੀ ਫੁੱਲ ਆ, ਵੀ ਵਾਹ ਕੇ ਤੁਸੀਂ ਚੈੱਕ ਵੀ ਕਰ ਸਕਦੇ ਜੇ। ਤੇ ਵੀਡੀਓ ਵੀ ਵੀਰ ਨੇ ਪਾਈ ਆਪਾਂ ਨੂੰ ਵੀਰੇ, ਤੇ ਕੱਲੀ ਕੱਲੀ ਵੀਰੇ ਵੀਰ ਨੇ ਆਪਾਂ ਨੂੰ ਮਤਲਬ ਵੀ ਕੈਮਰਾ ਘੁਮਾ ਕੇ ਵੀਡੀਓ ਬਣਾਈ ਏ। ਤੇ ਇੱਕ ਵੀਰ ਨੇ ਕੱਲੀਆਂ ਕੱਲੀਆਂ ਆਪਾਂ ਨੂੰ ਫੋਟੋਆਂ ਪਾਈਆਂ। ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿ ਸਾਡਾ ਵੀ ਹੌਸਲਾ ਬੁਲੰਦ ਹੋਵੇ। ਤੇ ਸਾਡੇ YouTube channel ਤੇ ਬਿਲਕੁਲ ਫ੍ਰੀ ਐਡ ਕਰਵਾਉਣ ਲਈ 70379 84000 ਤੇ ਪੰਜ ਤੋਂ ਸੱਤ ਫੋਟੋਆਂ ਪਾਓ। ਤੇ ਵੀਰ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਵੀਰ ਨੇ ਨਹੀਂ ਕੀਤਾ। ਹਰ ਰੋਜ਼ ਆਪਾਂ ਡੇਲੀ ਵੀਡੀਓ ਪਾਉਂਦੇ ਹਾਂ ਹਰ ਤਰ੍ਹਾਂ ਦੀਆਂ ਨਵੀਆਂ ਤੋਂ ਨਵੀਆਂ, ਕਿ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕਣ। ਤੇ ਇਹ ਵੀਰ ਜੀ, ਜਿਹੜੇ ਵੀਰ ਦਾ ਟਰੈਕਟਰ ਆ, ਤੇ ਵੀਰ ਨੇ ਕੋਈ ਕਮੀ ਨਹੀਂ ਛੱਡੀ, ਵੀਡੀਓ ਬਣਾ ਕੇ ਪਾਈ ਏ। ਕੱਲਾ ਕੱਲਾ ਮਤਲਬ ਵੀ ਨਗ ਜਗਦਾ ਵੀ ਹੋਵੇ, ਟਾਪਾ ਚੁੱਕ ਕੇ ਵੀਰ ਨੇ ਵਿਖਾਤਾ ਜੀ। ਤੇ ਮੇਰਾ ਵੀਰ ਕਰ ਲਓ ਸੰਪਰਕ ਜੇ ਕਿਸੇ ਵੀਰ ਨੇ ਲੈਣਾ ਹੋਵੇ। ਤੇ ਇਹ ਇੱਧਰ ਖਰਾਜ ਦਾ ਵੀਰ ਆ, ਗੁਰਨਾਮ ਸਿੰਘ ਦਾ ਨਾਂ ਹੈ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ ਹੈ, ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ ਹੈ। ਤੇ ਫੋਟੋ ਵੀ ਵੀਰ ਨੇ ਵੇਖ ਲਓ ਵੀ ਕੱਲੀ ਕੱਲੀ ਖਿੱਚ ਕੇ ਪਾਈ, ਨਾਲ ਬਕਾਇਦਾ ਵੀਡੀਓ ਪਾਈ ਵੀਰ ਨੇ। ਤੇ ਗੱਲ ਇਸ ਤਰ੍ਹਾਂ ਵੀਰ ਜੀ, ਸੰਦ ਚੰਗੇ ਦੋਨੇ। ਤੇ ਇਸੇ ਵੀਰ ਕੋਲ ਹੀ ਆ ਗਈ ਅੱਗੇ ਇੱਕ ਮਸ਼ੀਨ, ਮਤਲਬ ਜਿਹਨੂੰ ਕੋਈ ਸਪਰੇਅ ਵਾਲਾ ਪੰਪ ਕਹਿ ਦਿੰਦਾ, ਕੋਈ ਮਸ਼ੀਨ ਕਹਿ ਦਿੰਦਾ। ਇਹ ਵੀ ਬਹੁਤ ਵਧੀਆ ਜੇ, ਇਸੇ ਵੀਰ ਕੋਲ ਹੀ ਜੇ। ਵੀਰ ਨੇ ਵੈਸੇ ਰੇਟ ਤਾਂ ਨਹੀਂ ਇਹਦਾ ਦੱਸਿਆ, ਬਾਕੀ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਜੇ। ਤੇ ਆ ਇੱਕ ਵੀਰ ਜੀ, ਇੱਕ ਵੀਰ ਕੋਲ ਟਰੈਕਟਰ ਆ ਤੇ ਟਰੈਕਟਰ ਦਾ ਰੇਟ 95,000 ਆ, ਮਾਡਲ 96, ਪੰਜਾਬ ਨੰਬਰ, ਚਿੱਪ ਵਾਲੀ ਕਾਪੀ, ਟਰੈਕਟਰ ਸੋਹਣਾ ਜੀ। ਕੋਕਾ ਪੀਸ ਟਰੈਕਟਰ ਵੀਰ ਜੀ ਜਿਹਨੂੰ ਕਹੀਦਾ, ਮੈਂ ਹੱਥੀਂ ਚਲਾ ਕੇ ਤੇ ਵੇਖ ਕੇ ਆਇਆ 1 ਘੰਟਾ ਪਹਿਲਾਂ। ਸੋਹਣਾ ਟਰੈਕਟਰ ਆ ਵੀਰ ਜੀ, ਕੋਕਾ ਪੀਸ, ਕੋਈ ਕਮੀ ਨਹੀਂ ਇੱਕ ਪੈਸੇ ਦੀ ਵੀ। ਬਾਕੀ ਇੰਨਾ ਵੀਰ ਜੀ ਵੀ ਟਰੈਕਟਰ ਦੀ ਬੈਟਰੀ ਕੋਨੀ ਜੇ ਹੈਗੀ, ਉਹ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਜੇ। ਤੇ ਟਰੈਕਟਰ ਪੂਰੇ ਭਾਅ ਬਾਜ਼ਾਰ 'ਚ ਜੇ, ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ। ਤੇ ਕੱਲੀ ਕੱਲੀ ਫੋਟੋ ਆਪਾਂ ਪਾਈ ਏ ਵੀਰ ਜੀ, ਤੇ ਵੀਡੀਓ ਬਣਾ ਕੇ ਬਕਾਇਦਾ ਪਾਈ ਏ। ਜੋ ਕੁਝ ਹੈਗਾ ਤੁਹਾਡੇ ਸਾਹਮਣੇ ਜੇ। ਟਰੈਕਟਰ ਸੋਹਣਾ, ਰੰਗ ਪੇਂਟ ਦਾ ਸਾਫ ਆ, ਸਾਰਾ ਓਰੀਜਨਲ ਟਰੈਕਟਰ ਆ।
ਅੱਗੇ ਆ ਗਿਆ ਵੀਰ ਜੀ ਵੀ ਕਿ ਇਸੇ ਵੀਰ ਕੋਲ ਹੀ ਇੱਕ ਰੋਟਾਵੀਟਰ ਆ, ਇਹਦੀ ਡਿਮਾਂਡ ਹੈਗੀ ਵੀਰ ਜੀ 25,000 ਰੁਪਈਆ ਤੇ ਵੀਰ ਮਾਣ ਤਾਣ ਕਰ ਦੇਵੇਗਾ। ਇਸੇ ਵੀਰ ਕੋਲ ਅੱਗੇ ਆ ਗਿਆ ਜੀ ਇੱਕ ਸੁਹਾਗਾ, ਇਹਦਾ ਰੇਟ 12,000 ਆ ਤੇ ਇਹ ਵੀਰ ਜੀ ਫੁੱਲ ਮਾਣ ਤੇ ਦੇਵੇਗਾ। ਧੰਨਵਾਦ ਵੀਰ ਜੀ, ਸਤਿ ਸ੍ਰੀ।